ਹਲਕਾ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰਦਿਆਂ ਜ਼ੀਰਕਪੁਰ ਪਹੁੰਚੇ ਨੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੀ ਅਗਵਾਈ ਹੇਠ ਸੈਂਕੜਿਆਂ ਦੇ ਕਰੀਬ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਸੋ ਡਾਕਟਰ ਬਲਬੀਰ ਸਿੰਘ ਨੇ ਆਪਣੇ ਖਿਲਾਫ ਚੋਣ ਲੜ ਰਹੇ ਉਮੀਦਵਾਰਾਂ ਦੇ ਬਾਰੇ ਜੰਮ ਕੇ ਸਿਆਸੀ ਤੰਜ ਵੀ ਕੱਸਿਆ ਤੇ ਕਿਹਾ ਕਿ ਮੇਰਾ ਮੁਕਾਬਲਾ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਦੇ ਨਾਲ ਨਹੀਂ ਹੈ। ਹਲਕਾ ਡੇਰਾ ਬੱਸੀ ਵਾਲਿਆਂ ਵਾਸਤੇ ਕਈ ਮਾਸਟਰ ਪਲਾਨ ਹੈ, ਜਿਸ ਨੂੰ ਕਿ ਜਲਦ ਹੀ maansarkar ਦੇ ਵੱਲੋਂ ਪੂਰਾ ਕੀਤਾ ਜਾਵੇਗਾ। ਸੋ ਡਾਕਟਰ ਬਲਬੀਰ ਦੇ ਵੱਲੋਂ ਆਪਣੀ ਚੋਣ ਮੁਹਿੰਮ ਤੇਜ਼ ਕੀਤੀ ਗਈ ਹੈ। ਸੈਂਕੜਿਆਂ ਦੇ ਕਰੀਬ ਨੌਜਵਾਨਾਂ ਨੇ ਆਪ ਦਾ ਪੱਲਾ ਫੜਿਆ। ਸੋ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੀ ਅਗਵਾਈ ਦੇ ਹੇਠ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ।
ਦਾ ਮੈਂ
ਤੇ ਲੋਕਾਂ 'ਚ ਬਹੁਤ ਜੋਸ਼ ਹੈ ਜੀ, ਪਿੰਡਾਂ 'ਚ ਲੋਕ ਬਹੁਤ ਖੁਸ਼ ਆ ਕਿ ਸਾਨੂੰ ਜਿਹੜੀ ਹੈਗੀ ਆ ਬਿਜਲੀ 40 ਸਾਲ ਬਾਅਦ ਅਸੀਂ ਦਿਨ ਨੂੰ ਫਸਲਾਂ ਨੂੰ ਪਾਣੀ ਲਾਇਆ, ਹੁਣ ਕਿਸਾਨ ਸੱਪ ਲੜ ਕੇ ਨਹੀਂ ਮਰਦੇ ਔਰ ਬਿਜਲੀ ਵੀ ਆਈ ਔਰ ਕਸੀਆਂ 'ਚ ਪਾਣੀ ਵੀ ਆਇਆ ਔਰ ਆਮ ਲੋਕਾਂ ਦੇ ਬਿੱਲ ਨਹੀਂ ਆਉਂਦੇ ਬਿਜਲੀ ਦੇ, ਟੋਲ ਪਲਾਜ਼ਾ ਚੱਕੇ ਗਏ ਆ, ਮੁਹੱਲਾ ਕਲੀਨਿਕ ਬਣੇ ਆ, ਹਸਪਤਾਲ ਠੀਕ ਹੋ ਰਹੇ ਆ, ਸਕੂਲ ਸਕੂਲ ਵਧੀਆ ਹੋ ਰਹੇ ਆ,
ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ 5 ਮਿੰਟ ਲਈ ਪਲੀਜ਼ ਇੱਥੇ ਵੇਟ ਕਰਿਓ ਜਰਾ।
ਸਕੂਲ ਵਧੀਆ ਹੋ ਗਏ ਆ।
ਸਾਰੇ ਨੌਜਵਾਨ ਵੀਰ ਮੇਰੇ ਇੱਕ।
ਤੋ ਲੋਕਾਂ ਦੇ ਵਿੱਚ ਬਹੁਤ ਪੋਜ਼ਿਟਿਵਿਟੀ ਆ ਜੀ ਜੋ maansarkar ਨੇ ਕੰਮ ਕੀਤੇ ਆ। ਔਰ ਇਹਨਾਂ ਦੇ ਨਾ ਜਿਹੜਾ ਪਿਛਲਾ ਜਿਹੜਾ ਬੈਕਲੌਗ ਸੀਗਾ, ਹੁਣ ਰੰਧਾਵਾ ਸਾਹਿਬ ਨੇ ਜਿਵੇਂ ਤੁਹਾਡਾ ਐਸਟੀਪੀ ਦਾ ਕੰਮ ਕਰਾਤਾ, ਉਹ ਸੀਵਰੇਜ ਦਾ ਕੰਮ ਪ੍ਰੋਸੀਡ ਕਰਨਾ ਹੁੰਦਾ। ਇਹਨਾਂ ਨੇ ਜਿਹੜੀ ਇੱਕ ਤਾਂ ਇਹਨਾਂ ਦੀ ਹਾਲਾਂਕਿ ਆਪਣੇ ਆਪ ਨੂੰ ਕੋਲੋਨਾਈਜ਼ਰ ਕਹਿੰਦੇ ਆ, ਮੈਨੂੰ ਨਹੀਂ ਪਤਾ ਕਿਹੋ ਜਿਹੇ ਕੋਲੋਨਾਈਜ਼ਰ ਆ। ਤੁਹਾਡੇ ਸਾਹਮਣੇ ਆ, ਜਦੋਂ ਹੜ੍ਹ ਆਏ ਆ ਤਾਂ ਸਾਰੀਆਂ ਕਲੋਨੀਆਂ ਘਿਰ ਗਈਆਂ ਸੀ ਤੁਹਾਡੀਆਂ। ਲੋ ਲਾਈਂਗ ਏਰੀਆ ਸੀਗਾ, ਇਹਨਾਂ ਨੇ ਫਲੱਡ ਪ੍ਰੋਟੈਕਸ਼ਨ ਵਾਸਤੇ ਕੁਛ ਨਹੀਂ ਕੀਤਾ। ਉਹਦੀ ਮੇਰੇ ਕੋਲ ਕੰਪਰੀਹੈਂਸਿਵ ਪਲੈਨਿੰਗ ਆ। ਇਹਦੇ ਵਿੱਚ ਜਿਹੜੀ ਅਰਬਨ ਪਲੈਨਿੰਗ ਹੈ ਨਾ ਜੀ, ਉਹ ਤਾਂ ਇਹਨਾਂ ਦੀ ਮਤਲਬ ਡਿਕਸ਼ਨਰੀ 'ਚ ਸ਼ਬਦ ਹੀ ਹੈ ਨਹੀਂ ਅਰਬਨ ਪਲੈਨਿੰਗ ਦਾ। ਅਸੀਂ ਪਲੈਨਿੰਗ ਹੁਣ ਸਾਨੂੰ ਇਸ ਵੇਲੇ ਕਰਨੀ ਪੈਣੀ ਹੈ। ਇਹਨਾਂ ਨੇ ਸਾਰੀ ਹੈਫੇਜ਼ਰਡ ਕੀਤੀ ਆ। ਤੁਸੀਂ ਟ੍ਰੈਫਿਕ ਦੀ ਵਿਵਸਥਾ ਦੇਖ ਲਓ, ਤੁਸੀਂ ਸਟਾਰਮ ਵਾਟਰ ਡਰੇਨੇਜ ਦੀ ਦੇਖ ਲਓ, ਬਿਜਲੀ ਦੀ ਸਪਲਾਈ ਦੇਖ ਲਓ। ਇਹਨਾਂ ਨੇ ਹੁਣ ਜਿਹੜੀਆਂ ਹੈਗੀਆਂ ਤੁਹਾਡੀਆਂ 19-20 ਕਿਲੋਮੀਟਰ ਦੀਆਂ ਜਿਹੜੀਆਂ ਹੈਗੀਆਂ, ਉਹ ਜਿਹੜੀਆਂ ਤਾਰਾਂ ਰਿਪਲੇਸ ਕਰਾਈਆਂ। ਇਸ ਕਰਕੇ ਥੋੜ੍ਹੀ ਜਿਹੀ ਲੋਕਾਂ ਨੂੰ ਡਿਸਰਪਸ਼ਨ ਵੀ ਹੋ ਰਹੀ ਹੈ, ਅੱਜ ਕੱਲ੍ਹ ਦਿੱਕਤ ਵੀ ਆ ਰਹੀ ਹੈ। ਲੇਕਿਨ ਮੇਰੀ ਜਿਹੜੇ ਚੀਫ ਹੈਗੇ ਉਹਨਾਂ ਨਾਲ ਗੱਲ ਹੋਈ ਹੈ, ਕਹਿੰਦੇ ਜੀ ਇੱਕ ਦੋ ਦਿਨ ਸਾਰਾ ਕੁਝ ਸਟੇਬਲਾਈਜ਼ ਕਰ ਜਾਏਗਾ। ਸੋ ਇਹ ਬਿਲਕੁਲ ਤੁਸੀਂ ਕਹਿੰਦੇ ਹੋ ਕਮੀ ਪੈਸੇ ਦੀ ਨਹੀਂ ਹੈ, ਕਮੀ ਅਕਲ ਦੀ ਸੀ, ਜਿਹੜਾ ਕਿ ਹੁਣ ਰੰਧਾਵਾ ਸਾਹਿਬ ਉਹ ਗੈਪ ਨੂੰ ਪੂਰਾ ਕਰ ਰਹੇ ਆ। ਅਸੀਂ ਬਹੁਤ ਵਧੀਆ ਜਿਹੜਾ ਸਿਵਿਕ ਇਨਫਰਾਸਟ੍ਰਕਚਰ ਹੈ ਉਹ ਵੀ ਦੇਵਾਂਗੇ ਔਰ ਹੈਲਥ ਐਂਡ ਐਜੂਕੇਸ਼ਨ ਇੰਸਟੀਟਿਊਸ਼ਨ ਵੀ, ਇੱਥੇ ਕਾਲਜ ਦੀ ਵੀ ਲੋੜ ਆ ਜੀ, ਉਹ ਵੀ ਮੇਰੇ ਏਜੰਡੇ ਤੇ ਹੈਗਾ ਉਹ। ਔਰ ਅਸੀਂ ਤੁਹਾਨੂੰ ਬਿਲਕੁਲ ਜਿਹੜੇ ਮੈਨੇਜਮੈਂਟ, ਲਿਕੁਇਡ ਵੇਸਟ ਮੈਨੇਜਮੈਂਟ ਔਰ ਬਿਲਕੁਲ ਜਿਹੜੀਆਂ ਏ ਕਲਾਸ ਸਿਵਿਕ ਕਮਿਊਨਿਟੀਜ਼ ਆ, ਜਿਹੜੀ ਡਰਿੰਕਿੰਗ ਵਾਟਰ ਹੈ, ਸੀਸੀਟੀਵੀਜ਼ ਆ ਔਰ ਨਹਿਰੀ ਪਾਣੀ ਦੀ ਬਹੁਤ ਵੱਡੀ ਮੰਗ ਹੈ ਜੀ, ਉਹ ਵੀ ਅਸੀਂ ਉਹ ਵੀ ਮੇਰੇ ਤੇ ਜਿੱਥੋਂ ਤੱਕ ਜੇ ਮੈਂ ਐਫਰਟ ਦੀ ਗੱਲ ਕਰਾਂ, ਮੇਰਾ ਐਫਰਟ ਉਹ ਤਿੰਨਾਂ ਤੋਂ ਵੱਧ ਆ।
ਨਹਿਰੀ ਪਾਣੀ ਦੀ ਵੀ ਵੱਡੀ ਮੰਗ। ਡਾਕਟਰ ਸਾਹਿਬ, ਇਸ ਹਲਕੇ 'ਚ ਮੁਕਾਬਲਾ ਕਿਹਦੇ ਨਾਲ ਤੇ?
ਉਹਨਾਂ ਦਾ ਕੰਬਾਈਨ ਕਰ ਲਓ, ਉਹਨਾਂ ਦੀਆਂ ਮੀਟਿੰਗ ਤਿੰਨਾਂ ਦੀਆਂ ਕੰਬਾਈਨ ਕਰਕੇ ਮੀਟਿੰਗ ਮੇਰੇ ਤੋਂ ਘੱਟ ਹੈ ਤੇ ਮੈਨੂੰ ਲੱਗਦਾ ਵੀ ਰਿਜ਼ਲਟ ਵੀ ਉਹੋ ਜਿਹਾ ਹੋਣਾ। ਔਰ ਮੈਂ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਹੈ ਔਰ ਸਭ ਤੋਂ ਜ਼ਿਆਦਾ ਮੈਂ ਹੁਣ ਵੀ ਮੀਟਿੰਗਸ ਕਰ ਰਿਹਾ ਔਰ ਜਿਹੜਾ ਪੋਜ਼ਿਟਿਵ ਰਿਸਪੌਂਸ ਮਿਲ ਰਿਹਾ। ਜਿਵੇਂ ਪਰਨੀਤ ਕੌਰ ਜੀ ਨੂੰ ਤਾਂ ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ ਜੀ, ਗਾਂਧੀ ਜੀ ਸੁੱਖ ਨਾਲ ਵੈਸੇ ਹੀ ਨਹੀਂ ਜਾਂਦੇ, ਐਨ ਕੇ ਸ਼ਰਮਾ ਨੂੰ ਤੁਸੀਂ ਬਨੂੜ ਟੱਪ ਜਾਓ ਕੋਈ ਨਹੀਂ ਜਾਣਦਾ। ਮੈਂ ਤਿੰਨੇ ਪਿੰਡਾਂ 'ਚ ਗਿਆ, ਸਮਾਣੇ ਦੇ, ਸ਼ੁਤਰਾਣੇ ਦੇ, ਨਾਭੇ ਦੇ, ਮੈਂ ਸਾਰਿਆਂ ਨੂੰ ਪੁੱਛਿਆ ਵੀ ਕੌਣ ਅਕਾਲੀ ਦਲ ਦਾ ਕੈਂਡੀਡੇਟ ਹੈ, ਇੱਕ ਵੀ ਬੰਦਾ ਨਹੀਂ ਦੱਸ ਸਕਿਆ ਵੀ ਅਕਾਲੀ ਦਲ ਦਾ ਕੈਂਡੀਡੇਟ ਕੌਣ। ਜਿਹਨੂੰ ਕੋਈ ਜਾਣਦਾ ਨਹੀਂ ਉਹਨੂੰ ਵੋਟ ਕੌਣ ਪਾ ਦਊਗਾ ਜੀ, ਕਿੱਥੋਂ ਪਾ ਦਊਗਾ? ਪਰਨੀਤ ਕੌਰ ਜੀ ਦੇ 60% ਬੂਥ।